ਐਸ ਸੀ ਫਰੰਟ ਪੰਜਾਬ ਵੱਲੋਂ ਅੰਮ੍ਰਿਤਸਰ ਵਿਖੇ ਸੁਪਰੀਡੈਂਟ 1 ਨੂੰ ਨਿਤਿਸ਼ ਭੀਮ ਜੀ ਨੇ ਦਿੱਤਾ ਮੰਗ ਪੱਤਰ। ਇਸ ਮੰਗ ਪੱਤਰ ਰਾਹੀਂ ਉਨ੍ਹਾਂ ਸਰਕਾਰ ਨੂੰ ਕਿਹਾ ਕਿ ਪੰਜਾਬ ਵਿੱਚ ਜਲਦ ਹੀ 12.5% ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਰਾਖਵਾਂਕਰਨ ਲਾਗੂ ਕੀਤਾ ਜਾਵੇ ਅਤੇ ਸਿੱਖਿਆ ਰੋਜ਼ਗਾਰ ਮੁਹੱਈਆ ਕਰਵਾਇਆ ਜਾਵੇ। ਲੈਂਡ ਸੀਲਿੰਗ ਐਕਟ ਤਹਿਤ ਬੇਜ਼ਮੀਨੇ ਲੋਕਾਂ ਨੂੰ ਜ਼ਮੀਨ ਦਿੱਤੀ ਜਾਵੇ ਅਤੇ ਪੰਜਾਬ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਮੂਰਤੀਆਂ ਦੀ ਹੋ ਰਹੀ ਬੇਅਦਬੀ ਕਰਵਾ ਰਹੇ ਗੁਰਪਤਵੰਤ ਸਿੰਘ ਪੰਨੂ ਨੂੰ ਅਮਰੀਕਾ ਤੋਂ ਗ੍ਰਿਫਤਾਰ ਕਰਕੇ ਉਨ੍ਹਾਂ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ। ਅੰਮ੍ਰਿਤਸਰ ਤੋਂ ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਅਤੇ ਬ੍ਰਹਮ ਸਰੂਪ ਸਹੋਤਾ ਦੀ ਖਾਸ ਰਿਪੋਰਟ।
ਜੈ ਭੀਮ, ਜੈ ਸੰਵਿਧਾਨ ਜੀ। ਮੇਰਾ ਨਾਮ ਨਿਤਿਸ਼ ਭੀਮ ਹੈ ਜੀ, founder Bhim action committee. SC front Punjab ਵੱਲੋਂ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਮੰਗ ਪੱਤਰ ਦਿੱਤਾ ਜਾ ਰਿਹਾ, ਜਿਹਦੀ ਮੁੱਖ ਮੰਗਾਂ ਹੈਗੀਆਂ ਲੈਂਡ ਸੀਲਿੰਗ ਐਕਟ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦਾ 12.5% ਆਰਕਸ਼ਣ ਜਿਹੜਾ ਵਾ ਸਿੱਖਿਆ ਤੇ ਨੌਕਰੀਆਂ ਦੇ ਵਿੱਚ ਸੁਨਿਸ਼ਚਿਤ ਤੌਰ ਤੇ ਲਾਗੂ ਕੀਤਾ ਜਾਵੇ, ਔਰ ਤੀਜਾ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਦੇ ਨਾਲ ਜਿਹੜੀ ਬੇਅਦਬੀ ਹੋ ਰਹੀ ਆ, ਉਹਨਾਂ ਨੂੰ ਰੋਕਿਆ ਜਾਵੇ ਔਰ ਰੈਡੀਕਲ ਪੰਨੂ ਨੂੰ ਉੱਤੇ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਔਰ ਇਹਦੇ ਸੰਬੰਧ ਦੇ ਵਿੱਚ ਅੰਮ੍ਰਿਤਸਰ ਡੀਸੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਲੈਂਡ ਸੀਲਿੰਗ ਐਕਟ, ਬੇਜ਼ਮੀਨਾਂ ਦੇ ਵਿੱਚ ਜੋ ਐਕਟ ਹੈਗਾ, 17.5 ਏਕੜ ਤੋਂ ਉੱਪਰ ਕੋਈ ਜ਼ਮੀਨ ਰੱਖ ਨਹੀਂ ਸਕਦਾ। ਉਹ ਜ਼ਮੀਨ ਜਿਹੜੀ ਹੈ ਦਲਿਤਾਂ ਦੇ ਨਾਲ ਹਾਸ਼ੀਏ ਦੇ ਸਮਾਜ ਦੇ ਵਿੱਚ ਵੰਡੀ ਜਾਣੀ ਚਾਹੀਦੀ ਹੈ। ਜੋ ਜ਼ਮੀਨ ਸਰਕਾਰੀ ਹੈ, ਉਹ ਜ਼ਮੀਨ ਹਮਾਰੀ ਹੈ। ਜਿਹੜੀ ਸਰਕਾਰੀ ਜ਼ਮੀਨ ਆ, ਉਹ ਵੀ ਕਿਤੇ ਨਾ ਕਿਤੇ ਜਿਹੜੀ ਖਾਲੀ ਪਈ ਹੋਈ ਆ, ਉਹ ਦਲਿਤਾਂ ਦੇ ਵਿੱਚ, ਹਾਸ਼ੀਏ ਦੇ ਸਮਾਜ ਦੇ ਵਿੱਚ, ਮਾਰਜਨਲਾਈਜ਼ਡ ਕਮਿਊਨਿਟੀ 'ਚ ਵੰਡੀ ਜਾਵੇ ਔਰ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦਾ 12.5% ਰਿਜ਼ਰਵੇਸ਼ਨ ਜਿਹੜੀ ਆ, ਉਹ ਸਿੱਖਿਆ 'ਚ ਲਾਗੂ ਕੀਤਾ ਜਾ ਸਕੇ, ਤਾਂ ਕਿ ਰੋਜ਼ਗਾਰ ਦੇ ਬਿਹਤਰੀਨ ਮੌਕੇ ਜਿਹੜੇ ਆ ਸਿਲੈਕਟਡ ਜਗ੍ਹਾ ਦੇ ਉੱਤੇ ਉਹ ਸਾਡੇ ਬੱਚਿਆਂ ਨੂੰ ਵੀ ਹਾਸਲ ਹੋ ਸਕਣ। ਇਹਨਾਂ ਸਾਰੀਆਂ ਮੰਗਾਂ ਦੇ ਲਈ ਅੰਮ੍ਰਿਤਸਰ ਡੀਸੀ ਨੂੰ ਐਸ ਸੀ ਫਰੰਟ ਪੰਜਾਬ ਵੱਲੋਂ ਸਮੂਹ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਮੰਗ ਪੱਤਰ ਦਿੱਤਾ ਜਾ ਰਿਹਾ ਔਰ ਮਾਝੇ ਦੇ ਵਿੱਚ ਹਰ ਜ਼ਿਲ੍ਹੇ, ਕਸਬੇ 'ਚ ਤਹਿਸੀਲ ਤੋਂ ਲੈ ਕੇ, ਐਸਡੀਐਮ ਤੋਂ ਲੈ ਕੇ ਡੀਸੀ ਤੱਕ ਇਹ ਮੇਰੀ ਜ਼ਿੰਮੇਵਾਰੀ ਹੈ ਔਰ ਇਹ ਮੰਗ ਪੱਤਰ ਅੱਗੋਂ ਵੀ ਲਗਾਤਾਰ ਸ਼ਾਸਨ ਪ੍ਰਸ਼ਾਸਨ ਤੱਕ ਪਹੁੰਚਾਏ ਜਾਣਗੇ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।